ਸੁਨੀਲ ਜਾਖੜ ਦਾ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ। ਸੁਨੀਲ ਜਾਖੜ ਨੇ ਅਚਨਚੇਤ ਵੱਡਾ ਝਟਕਾ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ। ਸੁਨੀਲ ਜਾਖੜ ਲਗਾਤਾਰ ਭਾਰਤੀ ਜਨਤਾ ਪਾਰਟੀ ਤੋਂ ਦੂਰੀ ਬਣਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਵਿੱਚ ਅੱਜ ਇੱਕ ਵੱਡਾ ਖੜਾਕ ਹੋਇਆ ਹੈ। ਸੁਨੀਲ ਜਾਖੜ ਅਤੇ ਉਹਨਾਂ ਨੂੰ ਲੈ ਕੇ ਚੱਲ ਰਹੀਆਂ ਅਫਵਾਹਾਂ ਨੇ ਹੋਰ ਜਿਹੜਾ ਨਵਾਂ ਰੂਪ ਲੈ ਲਿਆ ਹੈ। ਕੀ ਹੈ ਪੂਰੀ ਕਹਾਣੀ, ਤੁਹਾਨੂੰ ਖੋਲ ਕੇ ਦੱਸਦੇ ਆ ਕਿ ਆਖਿਰਕਾਰ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਤੋਂ ਦੂਰ ਕਿਉਂ ਹੁੰਦੇ ਜਾ ਰਹੇ ਆ ਤੇ ਅੱਜ ਵਾਲੀ ਅਪਡੇਟ ਇਸ ਮਾਮਲੇ ਦੇ ਵਿੱਚ ਕੀ ਹੈ। ਸੁਨੀਲ ਜਾਖੜ ਦੇ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਦੇ ਤੌਰ ਤੇ ਅਸਤੀਫਾ ਦਿੱਤੇ ਜਾਣ ਦੀਆਂ ਚਰਚਾਵਾਂ ਦੇ ਦਰਮਿਆਨ ਇੱਕ ਵੱਡੀ ਤੇ ਅਹਿਮ ਜਾਣਕਾਰੀ ਆਈ ਹੈ। ਪੰਜਾਬ BJP ਦੇ ਵੱਲੋਂ ਚੰਡੀਗੜ੍ਹ ਸਥਿਤ ਆਪਣੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਮੀਟਿੰਗ ਦੇ ਵਿੱਚ ਸੁਨੀਲ ਜਾਖੜ ਸ਼ਾਮਲ ਨਹੀਂ ਹੋਏ। ਸੁਨੀਲ ਜਾਖੜ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਪਰ ਉਹ ਪੰਜਾਬ ਭਾਜਪਾ ਦੀ ਪ੍ਰਧਾਨਗੀ ਦੇ ਬਾਵਜੂਦ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ। ਇਹ ਮੀਟਿੰਗ ਪੰਜਾਬ ਭਾਜਪਾ ਦੀ ਸੀ। ਇੱਕ ਵਾਰ ਫਿਰ ਉਹਨਾਂ ਦੇ ਅਸਤੀਫੇ ਦੀਆਂ ਅਟਕਲਾਂ ਦਾ ਚੱਲਣਾ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਨੀ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਆਖਿਆ ਕਿ ਜਾਖੜ ਨੇ ਅਸਤੀਫਾ ਨਹੀਂ ਦਿੱਤਾ, ਅਸਤੀਫੇ ਦੀਆਂ ਖਬਰਾਂ ਮਹਿਜ਼ ਅਫਵਾਹਾਂ ਨੇ। ਜਾਖੜ ਆਪਣੇ ਨਿੱਜੀ ਕੰਮ ਦੇ ਲਈ ਦਿੱਲੀ ਗਏ ਹੋਏ ਨੇ। ਪੱਤਰਕਾਰਾਂ ਨੇ ਜਦੋਂ ਕਿਹਾ ਕਿ ਜਾਖੜ ਨੇ ਇਹਨਾਂ ਖਬਰਾਂ ਦਾ ਕਦੇ ਖੰਡਨ ਨਹੀਂ ਕੀਤਾ, ਤਾਂ ਉਹਨਾਂ ਕਿਹਾ ਕਿ ਉਹ ਦਿੱਲੀ ਦੇ ਵਿੱਚ ਨੇ, ਉਹ ਸਾਡੀ ਪਾਰਟੀ ਦੇ ਪ੍ਰਧਾਨ ਨੇ ਅਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਨੂੰ ਚਲਾ ਰਹੇ ਹਾਂ। ਉਹ 2-4 ਦਿਨਾਂ ਦੇ ਵਿੱਚ ਪਾਰਟੀ ਸਰਗਰਮੀਆਂ 'ਚ ਮੁੜ ਹਿੱਸੇਦਾਰੀ ਲੈ ਲੈਣਗੇ। ਇਹ ਗੱਲ ਵਿਜੇ ਰੂਪਾਨੀ ਨੇ ਕਹੀ ਹੈ। ਵਿਜੇ ਰੂਪਾਨੀ ਦਾ ਬਿਆਨ ਆਪਣੀ ਥਾਂ ਦੇ ਉੱਤੇ। ਸੁਨੀਲ ਜਾਖੜ ਆਖਰ ਕਿਉਂ ਨਹੀਂ ਪਹੁੰਚੇ? ਸੁਨੀਲ ਜਾਖੜ ਦਾ ਬਣਦਾ ਸੀ ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਨੇ। ਪੰਜਾਬ ਪ੍ਰਧਾਨ ਤੋਂ ਬਿਨਾਂ ਪੰਜਾਬ ਭਾਜਪਾ ਦੀ ਮੀਟਿੰਗ ਕਿਵੇਂ ਹੋ ਸਕਦੀ ਹੈ, ਇਹ ਤਾਂ ਹੁਣ ਕੋਈ ਵੱਖਰੀ ਕੋਈ ਸਾਇੰਸ ਸਮਝਣ ਵਾਲਾ ਵਿਅਕਤੀ ਦੱਸ ਸਕਦਾ ਹੈ। ਤਾਂ ਇਹ ਇਦਾਂ ਤਾਂ ਇਹ ਮੁਮਕਿਨ ਨਹੀਂ। ਆਖਿਰਕਾਰ ਸੁਨੀਲ ਜਾਖੜ ਭਾਜਪਾ ਤੋਂ ਦੂਰ ਕਿਉਂ ਨੇ? ਤੁਸੀਂ ਨੋਟ ਕੀਤਾ ਹੋਣਾ ਕਿ ਸੁਨੀਲ ਜਾਖੜ ਦੀਆਂ ਸਰਗਰਮੀਆਂ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦੀਆਂ। ਬੜੇ ਐਕਟਿਵ ਪੋਲੀਟੀਸ਼ੀਅਨ ਨੇ ਉਹ, ਬੜੇ ਸਰਗਰਮ ਸਿਆਸਤਦਾਨ ਨੇ। ਸਵੇਰ ਉਹਨਾਂ ਦਾ ਓੜਨਾ ਵਿਛੋੜਨਾ, ਕਹਿ ਲਈਏ ਕਿ ਸਾਰਾ ਕੁਝ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਉਹ ਉੱਠਦੇ ਵੀ ਸਿਆਸਤ 'ਚ ਨੇ, ਸੌਂਦੇ ਵੀ ਸਿਆਸਤ 'ਚ ਨੇ। ਸੁਨੀਲ ਜਾਖੜ ਗੁੰਮਸੁੰਮ ਜਿਹੇ ਨੇ। ਸੁਨੀਲ ਜਾਖੜ ਘੁਟਨ ਮਹਿਸੂਸ ਕਰਦੇ ਆ ਭਾਰਤੀ ਜਨਤਾ ਪਾਰਟੀ ਦੇ ਅੰਦਰ। ਸੁਨੀਲ ਜਾਖੜ ਦਾ ਅੱਜ ਮੀਟਿੰਗ 'ਚ ਨਾ ਪਹੁੰਚਣਾ ਤੇ ਅਸਤੀਫੇ ਦੀਆਂ ਚਰਚਾਵਾਂ, ਇਹ ਦੋਵੇਂ ਆਪਸ ਦੇ ਵਿੱਚ ਮੇਲ ਖਾਂਦੀਆਂ ਨੇ। ਇਹਨਾਂ ਦੋਵਾਂ ਨੂੰ ਜਦੋਂ ਜੋੜ ਕੇ ਦੇਖਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਅੰਦਰ ਪੰਜਾਬ ਦੇ ਵਿੱਚ ਵੱਡਾ ਖਲਾਰਾ ਪੈ ਚੁੱਕਿਆ ਹੈ। ਜਾਣਕਾਰ ਤਾਂ ਇਹ ਵੀ ਕਹਿੰਦੇ ਆ ਕਿ ਸੁਨੀਲ ਜਾਖੜ ਦਿੱਲੀ ਨੇ ਤੇ ਕੋਈ ਗੰਢ ਤੁੱਪ ਕਰਨ ਦੇ ਲਈ ਗਏ ਹੋਏ। ਹਾਲਾਂਕਿ ਇਹ 'ਚ ਸੱਚ ਹੈ ਕਿ ਝੂਠ ਹੈ ਤਾਂ ਸੁਨੀਲ ਜਾਖੜ ਹੀ ਦੱਸ ਸਕਦੇ ਆ, ਪਰ ਪਰਦੇ ਦੇ ਪਿੱਛੇ ਬਹੁਤ ਕੁਝ ਚੱਲ ਰਿਹਾ ਹੈ, ਬਹੁਤ ਕੁਝ ਘਟ ਰਿਹਾ ਹੈ, ਜਿਹਦੀ ਜਾਣਕਾਰੀ ਹਾਲੇ ਪੂਰੀ ਤਰ੍ਹਾਂ ਨਾਲ ਨਿਕਲ ਕੇ ਬਾਹਰ ਨਹੀਂ ਆ ਰਹੀ। ਪੰਜਾਬ ਭਾਜਪਾ ਦੇ ਵਿੱਚ ਦੋ ਧੜੇ ਬੜੇ ਪ੍ਰਮੁੱਖ ਰੂਪ ਦੇ ਵਿੱਚ ਉੱਭਰੇ ਨੇ।
ਪਹਿਲਾਂ ਤਾਂ ਇਹ ਹੁੰਦਾ ਸੀ ਕਿ ਕਮਲ ਸ਼ਰਮਾ ਜੀ ਦਾ ਧੜਾ, ਫਲਾਨੇ ਦਾ ਧੜਾ, ਅਵਿਨਾਸ਼ ਰਾਏ ਖੰਨਾ ਦਾ ਧੜਾ, ਪਰ ਹੁਣ ਚਰਚਾ ਇਹ ਹੈ ਕਿ ਟਕਸਾਲੀਆਂ ਦਾ ਧੜਾ ਤੇ ਬਾਹਰੋਂ ਲਿਆਂਦੇ ਗਇਆਂ ਦਾ ਧੜਾ। ਜਿਹੜਾ ਟਕਸਾਲੀਆਂ ਦਾ ਧੜਾ, ਉਹ ਇਸ ਵੇਲੇ ਬਹੁਤ ਹਾਵੀ ਹੋ ਚੁੱਕਿਆ ਹੈ ਬਾਹਰੋਂ ਲਿਆਂਦੇ ਹੋਏ। ਸੁਨੀਲ ਜਾਖੜ ਜਿਹੜਾ ਲਾਮ ਲਸ਼ਕਰ ਲੈ ਕੇ ਗਏ ਸੀਗੇ ਭਾਰਤੀ ਜਨਤਾ ਪਾਰਟੀ 'ਚ, ਉਹਦੇ ਵਿੱਚੋਂ ਤਾਂ ਬਹੁਤਾ ਲਾਮ ਲਸ਼ਕਰ ਵਾਪਸ ਕਾਂਗਰਸ 'ਚ ਆ ਗਿਆ। ਹੁਣ ਰਹਿ ਗਏ ਸੁਨੀਲ ਜਾਖੜ। ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਛੱਡਣਗੇ ਜਾਂ ਉਹ 'ਚ ਰਹਿਣਗੇ, ਇੱਕ ਅਲੱਗ ਗੱਲ ਹੈ, ਪਰ ਉਹ ਪ੍ਰਧਾਨਗੀ ਤੋਂ ਬਹੁਤੇ ਖੁਸ਼ ਨਹੀਂ, ਉਹ ਪ੍ਰਧਾਨਗੀ ਨਹੀਂ ਕਰਨਾ ਚਾਹੁੰਦੇ। ਅੱਜ ਵੀ ਉਹਨਾਂ ਨੇ ਮੀਟਿੰਗ 'ਚ ਨਾ ਪਹੁੰਚ ਕੇ ਮੇਰੇ ਮੁਤਾਬਕ ਇਹ ਸੰਕੇਤ ਦਿੱਤਾ ਹੈ ਕਿ ਉਹ ਨਹੀਂ ਚਾਹੁੰਦੇ ਪੰਜਾਬ ਭਾਜਪਾ ਦੇ ਪ੍ਰਧਾਨ ਰਹਿਣਾ। ਟਕਸਾਲੀ ਵਰਕਰ ਜਿਹੜੇ ਹੈ, ਲੀਡਰ ਆ, ਉਹਨਾਂ ਨਾਲ ਉਵੇਂ ਰਲ ਮਿਲ ਕੇ, ਘੁਲ ਮਿਲ ਕੇ ਨਹੀਂ ਚੱਲ ਰਹੇ। ਆ ਸਾਰੀਆਂ ਕੀ ਚੀਜ਼ਾਂ, ਜਿੰਨੇ ਵੀ ਸੰਕੇਤ ਮਿਲ ਰਹੇ ਆ, ਇਸ਼ਾਰੇ ਮਿਲ ਰਹੇ ਆ, ਜੇਕਰ ਇਹਨਾਂ ਨੂੰ ਪੋਲੀਟੀਕਲੀ ਟਰਾਂਸਲੇਟ ਕੀਤਾ ਜਾਵੇ, ਜੇਕਰ ਇਹਨਾਂ ਦਾ ਸਿਆਸੀ ਅਨੁਵਾਦ ਕੀਤਾ ਜਾਵੇ, ਤਾਂ ਇੱਕ ਗੱਲ ਸਪਸ਼ਟ ਨਜ਼ਰ ਆਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਵਿੱਚ ਵੱਡਾ ਖਲਾਰਾ ਪਿਆ ਹੋਇਆ ਹੈ। ਸੁਨੀਲ ਜਾਖੜ ਵਰਸਸ ਟਕਸਾਲੀ ਹੋ ਚੁੱਕਿਆ ਹੈ, ਇਹਦੇ 'ਚ ਕੋਈ ਦੋ ਰਾਏ ਬਾਕੀ ਨਹੀਂ। ਸੁਨੀਲ ਜਾਖੜ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ, ਇਹਦਾ ਸੁਨੀਲ ਜਾਖੜ ਨੇ ਸਪਸ਼ਟ ਕਰਨਾ। ਹੁਣ ਇਹ ਵੀ ਇੱਕ ਵੱਡੀ ਗੱਲ ਹੈ ਕਿ ਸੁਨੀਲ ਜਾਖੜ ਨੇ ਆਪਣੇ ਅਸਤੀਫੇ ਦੀਆਂ ਖਬਰਾਂ ਦਾ ਹਾਲੇ ਤੱਕ ਖੰਡਨ ਨਹੀਂ ਕੀਤਾ। ਨਹੀਂ ਤਾਂ ਤੁਸੀਂ ਦੇਖਿਆ, ਮਨਪ੍ਰੀਤ ਬਾਦਲ ਦੇ ਅਕਾਲੀ ਦਲ 'ਚ ਵਾਪਸੀ ਦੀ ਚਰਚਾ ਹੋਈ ਤਾਂ ਉਹਨਾਂ ਨੇ ਪਟਕ ਦੇਣੇ ਕਹਿਤਾ ਕਿ ਮੈਂ ਕੋਈ ਤੇ ਨਹੀਂ ਜਾ ਰਿਹਾ, ਮੈਂ ਤਾਂ ਭਾਜਪਾ 'ਚ ਹੀ ਹਾਂ। ਸੁਨੀਲ ਜਾਖੜ ਤਾਂ ਬੋਲੇ ਹੀ ਨਹੀਂ, ਚੁੱਪ ਹੀ ਕਰ ਗਏ, ਗੁੰਮਸੁੰਮ ਹੀ ਹੋ ਗਏ। ਆਖਰ ਇਦਾਂ ਹੁੰਦਾ ਨਹੀਂ। ਸੁਨੀਲ ਜਾਖੜ ਕੋਲ ਤਾਂ ਬਹੁਤ ਪੱਤਰਕਾਰਾਂ ਦੇ ਟੈਲੀਫੋਨ ਨੰਬਰ ਨੇਗੇ, ਉਹਦਾ ਪੱਤਰਕਾਰਾਂ ਨੂੰ ਖੁਦ ਸੱਦ ਸੱਦ ਕੇ ਦੱਸਦੇ ਨੇ ਵੀ ਆਹ ਚੀਜ਼ ਏਦਾਂ ਹੈ, ਉਦਾਂ ਹੈ। ਮੀਡੀਆ ਦੇ ਟੱਚ 'ਚ ਰਹਿਣ ਵਾਲਾ ਵਿਅਕਤੀ ਇੱਕ ਝੂਠੀ ਖਬਰ ਕਥਿਤ ਤੌਰ ਦੇ ਉੱਤੇ ਕਿ ਉਹਨਾਂ ਨੇ ਅਸਤੀਫਾ ਦੇਤਾ, ਉਹਦਾ ਖੰਡਨ ਨਾ ਕਰਨ, ਇਦਾਂ ਨਹੀਂ ਹੋ ਸਕਦਾ। ਵਿਜੇ ਰੂਪਾਨੀ ਜੀ ਕਹਿ ਜ਼ਰੂਰ ਰਹੇ ਨੇ, ਪਰ ਦੇਖੋ ਕੀ ਬਣਦਾ ਹੈ। ਪਰ ਗੱਲ ਸਪਸ਼ਟ ਹੈ ਕਿ ਭਾਜਪਾ ਦੇ ਇਸ ਵੇਲੇ ਭਾਜਪਾ ਦੇ ਅੰਦਰ ਵੱਡਾ ਖੜਾਕ ਹੈ, ਵੱਡਾ ਖਲਾਰਾ ਹੈ। ਇਹ ਖਲਾਰਾ ਸੁਨੀਲ ਜਾਖੜ ਦੇ ਅਸਤੀਫੇ ਤੋਂ ਬਾਅਦ ਵੀ ਸਪਸ਼ਟ ਹੋ ਜਾਏਗਾ ਕਿੱਡੇ ਕੁ ਵੱਡੇ ਪੱਧਰ ਤੇ ਹੈ। ਤੇ ਦੂਜੀ ਗੱਲ ਇਹ ਹੈ ਕਿ ਸੁਨੀਲ ਜਾਖੜ ਜੇਕਰ ਅਸਤੀਫਾ ਨਹੀਂ ਵੀ ਦਿੰਦੇ, ਮੰਨ ਲਓ ਕਿ ਉਹ ਕੰਟੀਨਿਊ ਕਰਦੇ ਨੇ, ਤਾਂ ਇਹ ਖਲਾਰਾ ਫਿਰ ਟਕਸਾਲੀਆਂ ਵਾਲੇ ਪਾਸਿਓਂ ਜ਼ਿਆਦਾ ਪੈਣਾ ਹੈ, ਉਹਦੀਆਂ ਸੰਭਾਵਨਾਵਾਂ ਵੀ ਬਰਾਬਰ ਬਣੀਆਂ ਹੋਈਆਂ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸੋ।